ਫਤਿਹ, ਕੀ ਲੈਣਾ ਵਾ? ਕੀ ਔਆ? ਕੀ ਲੈਣਾ ਵਾ?
ਸਾਬਣ।
ਕੀ ਮੰਗਦਾ ਏ?
ਸਾਬਣ ਮੰਗਦਾ।
ਸਾਬਣ ਲੈਣਾ? ਸਾਬਣ ਤੂੰ ਕਰਨਾ ਓਏ? ਸਾਬਣ ਨਹੀਂ ਲਈਦਾ ਗੰਦਿਆ। ਨਾ, ਨਹੀਂ, ਨਹੀਂ ਲੈਣਾ ਸਾਬਣ। ਤੈਨੂੰ ਵੀ ਕੁਝ ਚਾਹੀਦਾ ਓਏ? ਕੀ ਚਾਹੀਦਾ ਫਤਿਹ ਨੂੰ?
ਫਤਿਹ ਨੂੰ ਖਿਡੌਣਾ ਚਾਹੀਦਾ ਡੌਗੀ ਵਾਲਾ।
ਡੋਗੀ ਵਾਲਾ? ਤੇ ਤੈਨੂੰ ਸੱਚੀ ਦਾ ਡੋਗੀ ਚਾਹੀਦਾ ਵਾ? ਦੰਦੀ ਵੀ ਵੱਢਦਾ ਹੁੰਦਾ ਡੋਗੀ। ਦੰਦੀ ਵੀ ਵੱਢਦਾ ਹੁੰਦਾ ਡੋਗੀ।
ਮੈਨੂੰ ਨਿਊ ਵਾਲਾ ਡੌਗੀ ਲੈ ਕੇ ਦਿਓ, ਛੋਟਾ ਜਿਹਾ।
ਕਿਹੜਾ ਛੋਟਾ ਜਿਹਾ?
ਪਿਟ ਬੁੱਲ ਜਿਹਾ।
ਕਿਹੜਾ?
ਪਿਟ ਬੁੱਲ ਜਿਹਾ।
ਪਿਟ ਬੁੱਲ ਜਿਹਾ।
ਨੋ।
ਦੰਦੀ ਪਤਾ ਕਿੰਨੀ ਵੱਢਦਾ ਪਿਟ ਬੁੱਲ?
ਨਹੀਂ, ਮੈਨੂੰ ਹੁਣ ਜਦੋਂ ਮੈਂ ਉਹਨੂੰ ਘਰੋਂ ਲਿਆਂਦਾ ਸੀ, ਉਹ ਕੁਛ ਕਹਿੰਦਾ ਸੀ?
ਉਹ ਪਿਟ ਬੁੱਲ ਥੋੜ੍ਹੀ ਸੀਗਾ।
ਪਿਟ ਬੁੱਲ ਈ।
ਨਾ, ਪਿਟ ਬੁੱਲ ਕਿੱਥੇ, ਉਹ ਤੇ ਦੇਸੀ ਸੀਗਾ।
ਨਹੀਂ, ਪਿਟ ਬੁੱਲ ਈ।
ਨਾ, ਤੂੰ ਕਿਹੜਾ ਲੈਣਾ ਵਾ?
ਮੈਂ ਤਾਂ ਪਿਟ ਬੁੱਲ ਲੈਣਾ, ਦੇਸੀ ਕੁੱਤਾ।
ਦੇਸੀ ਕੁੱਤਾ ਹੋਰ ਹੁੰਦਾ, ਪਿਟ ਬੁੱਲ ਹੋਰ ਹੁੰਦਾ ਵਾ।
ਨਹੀਂ, ਦੇਸੀ ਕੁੱਤਾ ਲੈਣਾ।
ਦੇਸੀ ਕੁੱਤਾ ਲੈਣਾ? ਠੀਕ ਆ। ਪਿਟ ਬੁੱਲ ਨਹੀਂ ਨਾ ਲੈਣਾ? ਠੀਕ ਆ। ਫਤਿਹ, ਇੱਧਰ ਆ। ਤੂੰ ਕਿੱਧਰੋਂ ਆਇਆ ਵਾ? ਹਾਂ, ਕੀ ਲੈਣਾ? ਕੀ? ਆ ਵੇ ਭਾ। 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 ਓਏ ਭਾ।
ਓਏ।
ਹਾਂ। ਆਵਾਜ਼ ਮਾਰ ਦੇ ਭਾ ਨੂੰ। ਭਾ ਨੂੰ ਆਵਾਜ਼ ਮਾਰ ਦੇ। ਆਵਾਜ਼ ਮਾਰ ਦੇ ਭਾ ਨੂੰ। ਕੀ ਲੈਣਾ? ਕੀ ਲੱਭਦਾ ਈ ਓ?
ਮੈਂ ਖੱਖਾ ਖੰਭ ਫੜ ਲਿਆ।
ਕੀ ਫੜ ਲਿਆ?
ਖੱਖਾ ਖੰਭ।
ਖੱਖਾ ਖੰਭ? ਤੂੰ ਨਹੀਂ ਫੜਿਆ ਕੁਝ ਓਏ?
ਮੈਂ ਤੇ ਖੱਖਾ ਖੰਭ ਹੀ ਫੜ ਲਿਆ।
ਤੂੰ ਖੱਖਾ ਖੰਭ ਹੀ ਫੜ ਲਿਆ?
ਹਾਂ। ਦੌੜ ਕੇ ਪਕੜਿਆ ਮੈਂ।
ਕਿੱਦਾਂ ਫੜਿਆ?
ਦੌੜ ਕੇ।
ਕਿੱਧਰ ਨੂੰ ਦੌੜ ਕੇ? ਕਰਦੇ ਹੋ ਤੁਸੀਂ?
ਉਹਦੇ ਨਾਲ ਕੰਧ ਤੇ ਚੜ੍ਹ ਗਿਆ ਪਾਪਾ।
ਫਤਿਹ, ਡਿੱਗ ਜਾਏਗਾ। ਓਏ ਸ਼ਾਬਾਸ਼ ਏ। ਓ ਤੇਰਾ ਭਲਾ ਜੇ ਤੇਰਾ। ਹਾਂ।
ਕਿੱਦਾਂ ਡਿੱਗਿਆ ਸੂਰਜ?
ਡਿੱਗ ਗਿਆ ਸੀਗਾ?
ਹਾਂਜੀ।
ਫਤਿਹ, ਬਾਜੀ ਪੈ ਗਈ ਹੈਂ ਓਏ?
ਜੇ ਸੂਰਜ ਡਿੱਗ ਜਾਂਦਾ ਨਾ, ਸੱਪ ਹੀ ਖਾ।
ਬਾਜੀ ਪੈ ਗਈ ਤੇਰੀ? ਕਿੱਦਾਂ ਬਾਜੀ ਪੈ ਗਈ, ਦੱਸ ਮੈਨੂੰ। ਫਤਿਹ, ਕੀ ਗੱਲ ਹੋਈ?
ਮੈਂ ਗਿਆ।
ਹੈਂ?
ਵਾਹ।
ਕੀ ਹੋਇਆ? ਕਿੱਥੇ ਡਿੱਗ ਗਿਆ ਸੀ ਫਤਿਹ, ਦੱਸੀਂ ਮੈਨੂੰ। ਫਤਿਹ, ਕਿੱਥੇ ਡਿੱਗ ਗਿਆ ਸੀ? ਕਿੱਥੇ ਡਿੱਗਾ ਸੀ? ਬੜੀ ਜ਼ੋਰ ਦੀ ਡਿੱਗ ਗਿਆ ਫਤਿਹ? ਕਿੱਥੇ ਡਿੱਗਾ ਫਤਿਹ, ਦੱਸ। ਇੱਥੇ ਕਿੱਦਾਂ ਡਿੱਗਾ?
ਕੰਧ ਤੇ ਚੜ੍ਹਿਆ। ਅੱਜ ਬੱਚਿਆਂ ਨੇ ਮਨਾਇਆ ਆਪਣੀ ਮੰਮਾ ਦਾ ਬਰਥਡੇ। ਗੋਰੇ, ਕਿਹਦਾ ਬਰਥਡੇ ਅੱਜ? ਮੰਮਾ ਦਾ। ਠੀਕ ਆ। ਫਿਰ ਤੂੰ ਮੰਮਾ ਨੂੰ ਵਿਸ਼ ਕੀਤਾ ਸੀ? ਕਿੱਦਾਂ ਕਿਹਾ ਸੀ?
Happy birthday to you, mama.
Happy birthday to you. Very good. ਤੂੰ ਵੀ ਕਿਹਾ ਸੀ ਆ ਆ?
ਨਹੀਂ, ਮੈਂ ਨਹੀਂ ਕਿਹਾ ਸੀ।
ਅੱਛਾ, ਇਹਨੇ ਉਧਰ ਰੌਲਾ ਪਾਇਆ। ਤੂੰ ਕੀ ਕਿਹਾ?
ਮੈਂ ਕਿਹਾ ਸੀ। ਬੋਲਦੇ ਫਿਰ ਰੌਲਾ ਪਾਤਾ।
ਕੇਕ ਦੀ ਪੂਰੀ।
ਲੈ, ਕੇਕ ਨੂੰ ਸਿੱਧੇ ਜੁੱਟ ਗਏ ਆ ਬਈ।
ਦੋ, ਦੋ। ਮੈਂ ਵੀ ਦੋ ਕਰ ਦੋ।
ਫਤਿਹ ਨੂੰ ਖਵਾ, ਫਤਿਹ ਨੂੰ ਖਵਾ।
ਇਹ ਆਈ ਸ਼ਾਬਾਸ਼।
ਦੇਖਾ, ਮੈਂ ਆਪੇ ਹੀ ਕੱਟ ਲਿਆ। ਮੈਂ ਆਪੇ ਹੀ ਕੱਟ ਲਿਆ ਏ। ਆਪੇ ਹੀ ਕੱਟ ਲਿਆ। ਜਾ ਇੱਕ, ਆਪੇ ਕੱਟ ਲਿਆ ਮੈਂ।
ਸਾਰੇ ਖਾਈਏ, ਖਾਈਏ।
ਆਹ ਵੀ ਪਲੇਟਾਂ।
ਆਓ, ਆਓ, ਵੀਰ ਕੇ ਸਾਥ। ਪਹਿਲਾਂ ਨੱਚਣ ਦੇ।
ਫਤਿਹ, ਕੀ ਕਰਦਾ ਜੀ? ਚਲ ਖਾ ਲਓ, ਖਾ ਲਓ।
ਕੇਕ ਖਾ ਰਿਹਾ, ਕੇਕ। ਪਾਪਾ।
ਗੋਰੇ ਨਾ। ਫਤਿਹ ਨੂੰ ਬਣਾਤਾ ਮਾਣੋ ਇਹਨਾਂ ਨੇ। ਫਤਿਹ, ਕੀ ਬਣਾਤਾ ਤੈਨੂੰ? ਫਤਿਹ, ਇੱਧਰ ਵੇਖ। ਉਹ ਗੋਰੇ, ਨਾ ਲਾਈ ਜਾ। ਫਤਿਹ ਨੂੰ ਮਾਣੋ ਬਣਾਤਾ ਬਈ। ਹੋਗਾ।
ਖਾ ਲਾ।